ਮੰਗਣ ਅੰਤ ਮੈਂ ਆਈਆ। ਆ ਜਨ ਭਗਤ ਕਹੇ ਪਰਮਾਤਮਾ ਅਸੀਂ ਤੇਰੇ ਦਰ ਦੇ ਮੰਗਤੇ ਆ ਤੇ ਮੰਗਣ ਵੀ ਅੰਤ ਤੇਰੇ ਕੋਲੋਂ ਹੀ ਆਉਣਾ। ਸਾਨੂੰ ਅੰਦਰੋਂ ਬਾਹਰੋਂ ਰੰਗ ਦੇ, ਰੰਗਣ ਇੱਕ ਚੜਾਈਆ। ਆ ਜਨ ਭਗਤ ਪਰਮਾਤਮਾ ਦੇ ਅੱਗੇ ਕਹਿੰਦੇ ਪਰਮਾਤਮਾ ਸਾਨੂੰ ਅੰਦਰੋਂ ਬਾਹਰੋਂ ਇੱਕੋ ਜਿਹਾ ਹੀ ਰੰਗ ਦੇ, ਜਿੱਦਾਂ ਦੇ ਅਸੀਂ ਬਾਹਰੋਂ ਚਿੱਟੇ ਨਜ਼ਰ ਆਉਂਦੇ ਆ ਇਦਾਂ ਦੇ ਹੀ ਅੰਦਰੋਂ ਚਿੱਟੇ ਨਜ਼ਰ ਆਈਏ। ਆਨੰਦਪੁਰੀ ਵਾਲੇ ਆਪਣਾ ਉਹ ਆਨੰਦ ਦੇ, ਜਿਸ ਵਿੱਚ ਆਪਣਾ ਆਪ ਸਮਾਈਆ। ਐ ਪੁਰਖ ਅਕਾਲ ਪੁਰਖ ਪਰਮਾਤਮਾ ਸਾਨੂੰ ਉਹ ਆਨੰਦ ਦੇ ਜਿਹੜੇ ਅਸੀਂ ਤੇਰੇ ਵਿੱਚ ਸਮਾ ਜਾਈਏ। ਸਾਡੀ ਜਨਮ ਜਨਮ ਦੀ ਟੁੱਟੀ ਗੰਢ ਦੇ, ਗੰਢਣ ਹਾਰ ਗੋਪਾਲ ਸੁਆਮੀ ਤੇਰੀ ਬੇਪਰਵਾਹੀਆ। ਜਨ ਭਗਤ ਇਹੀ ਪ੍ਰਮਾਤਮਾ ਦੇ ਅੱਗੇ ਅਰਜ਼ ਕਰਦੇ ਆ ਕਿ ਪ੍ਰਮਾਤਮਾ ਸਾਡੀ ਜਨਮ ਜਨਮ ਦੀ ਟੁੱਟੀ ਜਿਹੜੀ ਉਹ ਗੰਢ ਦੇ ਤੇ ਆਪਣੇ ਚਰਨਾਂ ਦੇ ਵਿੱਚ ਸਾਨੂੰ ਲੈ। ਸਾਡਾ ਮਾਣ ਹੰਕਾਰ ਤੋੜ ਦੇ ਬ੍ਰਹਮ ਦੇ, ਪਾਰ ਬ੍ਰਹਮ ਤੇਰੀ ਸ਼ਰਨਾਈਆ। ਸਾਡੇ ਅੰਦਰੋਂ ਹੰਕਾਰ ਮਾਣ ਜਿਹੜਾ ਉਹਨਾਂ ਨੂੰ ਤੋੜ ਕੇ ਇੰਨੀ ਕੁ ਨਿਮਰਤਾ ਸਾਨੂੰ ਭਰ ਦੇ ਕਿ ਅਸੀਂ ਤੇਰੇ ਚਰਨਾਂ ਨਾਲ ਲੱਗੇ ਰਹੀਏ। ਮਾਤ ਗਰਭ ਕਦੇ ਨਾ ਆਈਏ, ਲੇਖਾ ਮੁਕਾ ਦੇ ਚਿੰਤਾ ਗਮ ਦੇ, ਇੱਕੋ ਖੁਸ਼ੀ ਦੇ ਵਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮੇਰ ਨਜ਼ਰ ਇੱਕ ਉਠਾਈਆ। ਇਹ ਸਾਡੀ ਅਰਜ਼ ਹੈ ਸਤਿਗੁਰ ਦੇ ਅੱਗੇ ਕਿ ਪਰਮਾਤਮਾ ਸਾਡੇ ਵਿੱਚੋਂ ਕੂੜ ਵਿਕਾਰ ਕੱਢ ਕੇ ਆਪਣੇ ਚਰਨਾਂ ਦੇ ਨਾਲ ਲਾ ਲੈ, ਤੇਰੇ ਚਰਨਾਂ ਦੇ ਨਾਲ ਅਸੀਂ ਲੱਗ ਜਾਈਏ ਤੇ ਤਾਂ ਹੀ ਤਰ ਸਕਦੇ ਹਾਂ। ਔਰ ਸੱਚੇ ਪਾਤਸ਼ਾਹੀ ਦਾ ਹੁਕਮ ਕੀ ਹੈ? ਦਸ ਜੇਠ ਸ਼ਹਿਨਸ਼ਾਹੀ ਸੰਮਤ ਇੱਕ ਨੂੰ, ਇੱਕੋ ਦੇ ਹੋ ਜਾਓ ਚਰਨ ਪ੍ਰਸਤ,
ਵਾਹ ਵਾਹ।
ਦੂਜਾ ਇਸ਼ਟ ਨਾ ਕੋਈ ਮਨਾਈਆ। ਆਹ ਅਕਾਲ ਪੁਰਖ ਦਾ ਹੁਕਮ ਹੈ ਵੀ ਇੱਕੋ ਦੇ ਚਰਨ ਪ੍ਰਸਤ ਹੋ ਜਾਓ, ਦੂਜਾ ਹੋਰ ਕੋਈ ਇਸ਼ਟ ਨਹੀਂ ਮਨਾਉਣਾ।
ਵਾਹ।
ਇੱਕ ਦੂਜੇ ਨਾਲ ਨਾ ਕਰਿਓ ਹਸਤ,
ਵਾਹ।
ਪ੍ਰੇਮ ਪ੍ਰੀਤੀ ਨਾਤਾ ਲੈਣਾ ਜੁੜਾਈਆ। ਇੱਕ ਦੂਜੇ ਨਾਲ ਕਰਿਓ ਕੋਈ ਨਾ ਹਸਤ। ਹਸਤ ਕੀ ਹੁੰਦਾ? ਈਰਖਾ, ਵੈਰ ਵਿਰੋਧ, ਸਾੜ, ਇਹ ਨਹੀਂ ਕਰਨਾ। ਤੇ ਨਾਤਾ ਕਿਹੜਾ ਸਾਡਾ? ਇੱਕ ਪ੍ਰੇਮ ਪ੍ਰੀਤੀ ਦੇ ਨਾਲ ਬੰਨਣਾ। ਭਗਤਾਂ ਦਾ ਬਣਾ ਕੇ ਵਫਦ, ਸਾਚਾ ਹੁਕਮ ਲੈਣਾ ਪ੍ਰਗਟਾਈਆ।
ਪੁਰਖ ਅਕਾਲ ਬਣ ਕੇ ਕਰੇ ਮਦਦ, ਮਦਦਗਾਰ ਗੁਰਮੁਖ ਲੈਣੇ ਬਣਾਈਆ। ਪੁਰਖ ਅਕਾਲ ਬਣ ਕੇ ਸਾਡੀ ਉਹ ਮਦਦ ਕਰ ਰਿਹਾ ਤੇ ਉਹਨੇ ਉਹਦੀ ਮਦਦ ਲੈਣੀ ਆਪਾਂ। ਜਿਨ੍ਹਾਂ ਦੇ ਅੰਦਰ ਪ੍ਰੇਮ, ਅੰਦਰ ਪ੍ਰੇਮ ਦੀ ਧਾਰ ਰਹੀ ਰਿਸਕ,
ਵਾਹ।
ਬੂੰਦ ਸਵਾਂਤੀ ਦੇਵੇ ਚਵਾਈਆ। ਜੇ ਗੁਰਮੁਖੋ ਕੁਕਰਮ ਕਰਕੇ ਕਹੋ, ਇਹਦੇ ਕੋਲ ਨਹੀਂ ਸਾਡੀ ਲਿਸਟ, ਇਹ ਤੁਹਾਡੀ ਭੁੱਲ ਜੋ ਅਭੁੱਲ ਨੂੰ ਰਹੇ ਭੁਲਾਈਆ।
ਹੂੰ। ਵਾਹ ਜੀ। ਫਿਰ ਲਾਈਨ ਪੜੋ, ਫਿਰ ਪੜੋ ਲਾਈਨ।
ਹਰ ਸੰਗਤ ਜੀਓ, ਜੇ ਅਸੀਂ ਇਹ ਕਹਿ ਦਈਏ ਨਾ ਕਿ ਉਹਦੇ ਕੋਲ ਸਾਡੀ ਲਿਸਟ ਨਹੀਂ ਤੇ ਅਸੀਂ ਕੁਕਰਮ ਕਰਕੇ ਭੁੱਲ ਗਏ ਆ, ਲੇਕਿਨ ਉਹ ਅਭੁੱਲ ਆ। ਇੱਕ ਵਾਰੀ ਦੁਬਾਰਾ ਸੁਣਿਓ। ਜੇ ਗੁਰਮੁਖੋ ਕੁਕਰਮ ਕਰਕੇ ਕਹੋ, ਇਹਦੇ ਕੋਲ ਨਹੀਂ ਸਾਡੀ ਲਿਸਟ, ਇਹ ਵੀ ਤੁਹਾਡੀ ਭੁੱਲ ਜੋ ਅਭੁੱਲ ਨੂੰ ਰਹੇ ਭੁਲਾਈਆ।
ਹੂੰ। ਵਾਹ ਜੀ ਵਾਹ।
ਸੋ ਉਹਦੇ ਕੋਲੋਂ ਡਰ ਕੇ ਹੀ ਰਹਿਣਾ ਪੈਣਾ ਸਾਨੂੰ, ਔਰ ਹਮੇਸ਼ਾ ਡਰਦੇ ਰਹੀਏ, ਪ੍ਰਮਾਤਮਾ ਸਾਡੇ ਕੋਲੋਂ ਕੋਈ ਐਸੀ ਗਲਤੀ ਨਾ ਕਰਾ ਦੀ ਜਿਹਦਾ ਸਾਨੂੰ ਆਪ ਤੇਰੇ ਚਰਨਾਂ ਤੋਂ ਦੂਰ ਹੋਣਾ ਪੈ ਜਾਵੇ, ਕਿਉਂਕਿ ਉਹਦੇ ਕੋਲ ਜਿਹੜੇ ਜਿਹੜੇ ਦਾ ਹਿਸਾਬ ਹੈ।
ਹੂੰ। ਬੱਲੇ ਬੱਲੇ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਦੇਵਨ ਹਾਰਾ ਸਾਚਾ ਦਾਨ, ਦਾਨੀ ਦਇਆਵਾਨ ਅਖਵਾਈਆ। ਓ ਗੁਰਮੁਖੋ ਗੁਰਸਿੱਖੋ ਸੰਤੋ ਭਗਤੋ, ਜਿਨ੍ਹਾਂ ਨੂੰ ਪੁਰਖ ਅਕਾਲ ਮਿਲ ਗਿਆ ਸੱਜਣ ਸੈਣ,
ਵਾਹ ਜੀ ਵਾਹ।
ਤਿੰਨਾਂ ਨੂੰ ਲੈਣ ਦੇਣ ਦੀ ਲੋੜ ਰਹੀ ਨਾ ਰਾਈਆ। ਜਿਨ੍ਹਾਂ ਨੂੰ ਸਾਨੂੰ ਪੁਰਖ ਅਕਾਲ ਸੱਜਣ ਸੈਣ ਮਿਲ ਗਿਆ, ਉਹਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ।
ਵਾਹ ਜੀ ਵਾਹ।
ਉਹ ਝੂਠੇ ਵਹਿਣ ਕਦੇ ਨਾ ਵਹਿਣ, ਮਮਤਾ ਮੋਹ ਗਹਿ ਤਜਾਈਆ। ਸਤਿਗੁਰ ਸ਼ਰਨਾਹੀ ਸ਼ਰਨ ਸੱਚੀ ਚਹਿਲ, ਸਾਤਕ ਸਤ ਰੂਪ ਦਹਿ ਕਰਾਈਆ। ਫਿਰ ਸਤਿਗੁਰ ਦੇ ਚਰਨਾਂ ਦੇ ਵਿੱਚ ਹੀ ਸੱਚੀ ਸ਼ਾਂਤੀ ਮਿਲਦੀ ਆ, ਤੇ ਨਹੀਂ ਤੇ ਭਟਕਣਾ ਹੀ ਆ। ਜਦੋਂ ਸਤਿਗੁਰ ਦੇ ਚਰਨਾਂ ਦੇ ਵਿੱਚ ਅਸੀਂ ਆਪਣਾ ਆਪ ਸਮਰਪਿਤ ਕਰ ਦਿੰਦੇ ਆ, ਫਿਰ ਪਰਮਾਤਮਾ ਸਾਨੂੰ ਆਪਣੇ ਚਰਨਾਂ ਦੇ ਵਿੱਚ ਲੈ ਲੈਂਦਾ, ਆਪਣੀ ਗੋਦ ਦੇ ਵਿੱਚ ਬਿਠਾ ਲੈਂਦਾ। ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮੇਰ ਨਜ਼ਰ ਇੱਕ ਉਠਾਈਆ। ਨੱਕ ਰਗੜਨ ਦੀ ਕਿਹੜੀ ਲੋੜ,
ਵਾਹ।
ਮਿੰਨਤਾਂ ਕਰ ਕਰ ਨਾ ਕੋਈ ਮਨਾਈਆ। ਜਿਸ ਨਾਲੋਂ ਵਿਛੜਿਆ ਉਸ ਨੂੰ ਉਸ ਆਪੇ ਲੈਣਾ ਜੋੜ,
ਵਾਹ ਵਾਹ।
ਆਪਣੀ ਗੰਢ ਪਵਾਈਆ। ਜੇ ਅਸੀਂ ਕੁਕਰਮ ਕਰਕੇ ਉਹਦੇ ਅਗਾੜੀ ਨੱਕ ਵੀ ਰਗੜੀਏ ਨਾ, ਤੇ ਤਾਂ ਵੀ ਕੋਈ ਫਾਇਦਾ ਨਹੀਂ। ਜੇ ਉਹਦੇ ਹੁਕਮ ਦੇ ਉੱਤੇ ਚੱਲ ਕੇ ਅਸੀਂ ਕੁਕਰਮਾਂ ਤੋਂ ਬਾਹਰ ਹੋ ਜਾਈਏ, ਤਾਂ ਸਾਨੂੰ ਉਹਨੇ ਆਪੇ ਹੀ ਗੋਦੀ ਦੇ ਵਿੱਚ ਚੁੱਕ ਲੈਣਾ। ਨੱਕ ਰਗੜਨ ਦੀ ਕਿਹੜੀ ਲੋੜ, ਮਿੰਨਤਾਂ ਕਰ ਕਰ ਨਾ ਕੋਈ ਮਨਾਈਆ। ਜਿਸ ਨਾਲੋਂ ਵਿਛੜਿਆ ਉਸ ਆਪੇ ਲੈਣਾ ਜੋੜ, ਆਪਣੀ ਗੰਢ ਪਵਾਈਆ। ਤੇਰੇ ਪਿਆਰ ਦੀ ਪਿਛਲੀ ਲੋੜ, ਕੀਤੀ ਸੇਵ ਨਾ ਅਜੇ ਭੁਲਾਈਆ। ਉਹ ਪਰਮਾਤਮਾ ਸਾਡੀ ਕੀਤੀ ਸੇਵ ਨੂੰ ਕਦੇ ਭੁੱਲਦਾ ਨਹੀਂ ਆ। ਤੇਰੇ ਪਿਆਰ ਦੀ ਪਿਛਲੀ ਲੋੜ, ਕੀਤੀ ਸੇਵ ਨਾ ਅਜੇ ਭੁਲਾਈਆ। ਜਰਾ ਤੱਕ ਕੇ ਵੇਖ ਨਾਲ ਗੌਰ, ਉੱਚ ਦਾ ਪੀਰ ਰਿਆ ਜਣਾਈਆ। ਆ ਜਰਾ ਚੱਕ ਕੇ ਤੱਕ ਕੇ ਵੇਖਣਾ ਸੀ, ਸਾਨੂੰ ਜਣਾਈ ਕੌਣ ਕੌਣ ਕਰਾ ਰਿਹਾ ਹੈ? ਉੱਚ ਦਾ ਪੀਰ।
ਉੱਚ ਦਾ ਪੀਰ।
ਸੋ ਹਰ ਸੰਗਤ ਜੀਓ, ਹਰ ਬਾਣੀ ਮੈਂ ਇੱਥੇ ਹੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਔਰ ਕੋਈ ਅੱਖਰ ਵੱਧ ਘੱਟ ਪੜਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਪਰਮਾਤਮਾ ਪਾਸੋਂ, ਹਰ ਸੰਗਤ ਪਾਸੋਂ ਖਿਮਾ ਦਾ ਜਾਚਕ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।